Sarpanch Today ਦੇ ਸਿੱਧਾ ਪ੍ਰਸਾਰਣ ਵਿੱਚ ਆਪ ਸਭ ਦਾ ਸਵਾਗਤ ਆ ਤੇ ਇਸ ਵੇਲੇ ਅਸੀਂ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ ਰੋਡ ਤੇ ਖੜੇ ਆ, ਜਿੱਥੇ ਸ਼੍ਰੋਮਣੀ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇੱਕ ਰੋਡ ਸ਼ੋਅ ਸਜਾਇਆ ਗਿਆ। ਇਹ ਰੋਡ ਸ਼ੋਅ ਇਸ ਕਰਕੇ ਸਜਾਇਆ ਗਿਆ ਕਿਉਂਕਿ ਇਹਨਾਂ ਦੇ ਪ੍ਰਕਾਸ਼ ਦਿਹਾੜੇ ਪੰਜ ਪੰਜ ਤਰੀਕ ਪੰਜ ਸਤੰਬਰ ਨੂੰ ਪ੍ਰਕਾਸ਼ ਦਿਹਾੜੇ ਆ ਤੇ ਇੱਕ ਸ਼ਾਨਦਾਰ ਨਗਰ ਕੀਰਤਨ ਜਿਹੜਾ ਸਜਾਇਆ ਜਾਂਦਾ। ਪਰੰਤੂ ਪਿਛਲੇ ਦਿਨਾਂ 'ਚ ਪੰਜਾਬ ਤੇ ਹੜ੍ਹ ਦਾ ਜਿਹੜਾ ਕੁਦਰਤੀ ਮਾਰ ਆਉਣ ਕਰਕੇ ਸੰਗਤਾਂ ਵੱਲੋਂ ਫੈਸਲਾ ਕੀਤਾ ਗਿਆ ਕਿ ਇਸ ਵਾਰ ਸਾਦੇ ਢੰਗ ਦੇ ਨਾਲ ਉਹਨਾਂ ਦੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰ ਕੇ ਬੇਟੇ ਸ਼੍ਰੋਮਣੀ ਸ਼ਹੀਦ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਮਤਲਬ ਰੋਡ ਸ਼ੋਅ, ਇੱਕ ਯਾਦਗਾਰੀ ਸ਼ੋਅ ਜਿਹੜਾ ਹੈਗਾ ਕੱਢਿਆ ਜਾਵੇ, ਤਾਂ ਕਿ ਸੰਗਤਾਂ ਨੂੰ ਇਹਨਾਂ ਸ਼ਹੀਦਾਂ ਦੀ ਯਾਦ ਤਾਜ਼ਾ ਕਰਾਉਣ ਦੇ ਵਿੱਚ ਅਸੀਂ ਜਿਹੜਾ ਆਪਣੀ ਹਾਜ਼ਰੀ ਲਵਾ ਸਕੀਏ। ਨਾਲ ਦੀ ਨਾਲ ਇਹ ਵੀ ਹੈ ਵੀ ਇਸ ਵੇਲੇ ਜਿਹੜੀ ਹੈਗੀ ਉਹਨਾਂ ਦੀ ਅ, ਜਨਮ ਦਿਹਾੜੇ ਨੂੰ ਸਮਰਪਿਤ ਰੋਡ ਸ਼ੋਅ ਵੀ ਕੱਢਿਆ ਜਾ ਰਿਹਾ ਤੇ ਗੁਰਬਾਣੀ ਪ੍ਰਕਾਸ਼ ਜਿਹੜੇ ਹੈਗੇ ਆ ਕਰਵਾ ਕੇ ਸੰਗਤਾਂ ਨੂੰ ਨਿਹਾਲ ਵੀ ਕੀਤਾ। ਇਹ ਬਾਬਾ ਜੀਵਨ ਸਿੰਘ ਅ, ਗੁਰਦੁਆਰਾ ਮੁਗਲੂ ਕੀ ਪੱਤੀ ਤੋਂ ਜਿਹੜਾ ਰੋਡ ਸ਼ੋਅ ਜਿਹੜਾ ਸਵੇਰੇ ਸਟਾਰਟ ਹੋਇਆ, ਨਾਲ ਦੀ ਨਾਲ ਉਹਨਾਂ ਦੇ ਜਿਹੜੇ ਅ, ਬੁੱਤ ਉੱਪਰ ਵੀ ਸਵੇਰੇ ਨਤਮਸਤਕ ਹੋਈ ਆ ਸੰਗਤ। ਤੇ ਆਪਾਂ ਜਾਣਦੇ ਹਾਂ ਵੀ ਰੋਡ ਸ਼ੋਅ ਦੇ ਕੀ ਮਾਇਨੇ ਨੇ ਤੇ ਰੋ- ਅ, ਨਗਰ ਕੀਰਤਨ ਦੀ ਥਾਂ ਤੇ ਜਿਹੜਾ ਇਹ ਰੋਡ ਸ਼ੋਅ ਕੱਢਿਆ ਗਿਆ, ਇਹਦੇ ਬਾਰੇ ਵੀ ਜਾਣਕਾਰੀ ਲੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਅੱਜ ਰੋਡ ਸ਼ੋਅ ਜਿਹੜਾ ਕੱਢ ਰਹੇ ਹੋ, ਇਹ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ, ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਕੀ ਕਹਿਣਾ ਚਾਹੋਗੇ?
ਅ, ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਆਏ ਜੀ। ਬਾਕੀ ਅ, ਗੱਲ ਇਹ ਹੈ ਜੀ, ਜਿਵੇਂ ਤੁਹਾਨੂੰ ਸਾ ਆਪਣੇ ਸਾਰਿਆਂ ਨੂੰ ਪਤਾ ਜੀ, ਪਿੱਛੇ ਹੜ੍ਹਾਂ ਦੇ ਕਾਰਨ ਥੋੜਾ ਜਿਹਾ ਸਾਰਿਆਂ ਤੇ ਮਤਲਬ ਮੁਸੀਬਤ ਜੀ ਆ ਗਈ, ਸਾਰੇ ਭਾਰੀ ਪੈ ਗਏ ਜੀ। ਤੇ ਅਸੀਂ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ, ਜਿਵੇਂ ਕਿ ਅੱਗੇ ਹਰ ਵਾਰ ਨਗਰ ਕੀਰਤਨ ਹੀ ਨਿਕਲਦਾ ਜੀ, ਐਤਕੀਂ ਵਾਰ ਕੀ ਹੋਇਆ ਜੀ, ਇਹਨਾਂ ਹੜ੍ਹਾਂ ਨੂੰ ਮੁੱਖ ਰੱਖਦਿਆਂ ਹੋਇਆ ਜੀ ਸਾਡੀ ਸਾਰੀ ਟੀਮ ਨੇ ਇਹੀ ਸਕੀਮ ਪਲਾਨ ਬਣਾਇਆ ਕਿ ਆਪਾਂ ਇਸ ਅ, ਹਿਸਾਬ ਨਾਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਵੀ ਅ, ਮਨਾਇਆ ਜਾਊਗਾ ਤੇ ਨਾਲ ਨਾਲ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਗਰੂਕ ਵੀ ਕੀਤਾ ਜਾਊਗਾ। ਇਸ ਕਰਕੇ ਅਸੀਂ ਐਤਕੀਂ ਅ, ਨਗਰ ਕੀਰਤਨ ਤਾਂ ਨਹੀਂ।